ਖਾਲੀ ਮੋੜੀਨਾ।
ਦਰ ਤੇਰੇ ਤੇ ਆਇਆ ਖਾਲੀ ਮੋੜੀਨਾ।
ਹਰ ਬਿਨ ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ। ਹਰ ਬਿਨ ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ।
ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ। ਹਰ ਬਿਨ ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ।
ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ।
ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਾਡੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਆਪਾਂ ਆਏ ਸੀ ਜੀ ਪਿੰਡ ਖੇੜੀ। ਅੱਜ ਹੈਗੀ ਜੀ ਪੂਰਨਮਾਸ਼ੀ। ਆਪਾਂ ਪੂਰਨਮਾਸ਼ੀ ਦੇ ਦੀਵਾਨ ਤੇ ਆਏ ਸੀ ਜੀ। ਆਪਾਂ ਪਹਿਲੋਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਤੇ ਲੰਗਰ ਪਾਣੀ ਛਕ ਕੇ ਜੀ ਆਪਾਂ ਘਰੇ ਚਲੇ ਗਏ ਸੀਗੇ, ਕਿਉਂਕਿ ਦੀਵਾਨ ਕਹਿੰਦੇ ਸੀ ਜੀ ਲੇਟ ਲੱਗਣੇ ਆ, ਇਸ ਕਰਕੇ ਆਪਾਂ ਪਹਿਲੋਂ ਘਰੇ ਆ ਗਏ ਸੀ ਜੀ ਫਿਰ। ਤੇ ਆਪਾਂ ਇਹਦਾ ਪਹਿਲਾ ਭਾਗ ਪਾ ਚੁੱਕੇ ਹਾਂ ਜੀ, ਇਹ ਆਪਣਾ ਅਗਲਾ ਭਾਗ ਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੀਵਾਨ ਤੇ, ਚਲੋ ਚੱਲੀਏ ਜੀ। ਆਪਾਂ ਪਹਿਲੋਂ ਵੀ ਲੰਗਰ ਪਾਣੀ ਛਕ ਲਿਆ ਸੀ ਜੀ। ਆਪਾਂ ਫਿਰ ਘਰ ਤੋਂ ਦੁਬਾਰਾ ਵਾਪਸ ਆਏ ਹਾਂ ਜੀ ਤੇ ਨਵਜੋਤ ਲੱਗ ਗਿਆ ਜੀ ਫਿਰ ਸੇਵਾ ਕਰਵਾਉਣ। ਮੈਂ ਕਿਹਾ ਚਲੋ ਠੀਕ ਆ ਜੀ, ਦੀਵਾਨ ਸਜੇ ਨਹੀਂ ਸੀਗੇ ਤੇ ਸੇਵਾ ਕਰਵਾ ਰਿਹਾ ਸੀ। ਮੈਂ ਚਲੋ ਠੀਕ ਆ, ਤੂੰ ਸੇਵਾ ਕਰਵਾ ਲੈ ਜੀ। ਫਿਰ ਇਹ ਸੇਵਾ
ਆਪਣੀ ਭਗਤੀ ਲਾ ਲੈ ਮਾਲਕਾ, ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ।
ਮਾਲਕਾ, ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ।
ਜੀ ਆਪਣੀ ਭਗਤੀ
ਲਾ ਲੈ ਮਾਲਕਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ। ਆਪਣੀ ਭਗਤੀ ਜੀ ਲਾ ਲੈ ਮਾਲਕਾ, ਆਪਣੀ ਭਗਤੀ ਜੀ ਲਾ ਲੈ ਮਾਲਕਾ।
ਆਪਣੀ ਭਗਤੀ ਜੀ ਲਾ ਲੈ ਮਾਲਕਾ, ਆਪਣੀ ਭਗਤੀ ਜੀ ਲਾ ਲੈ ਮਾਲਕਾ।
ਲਾ ਲੈ ਮਾਲਕਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ
ਲਾ ਲੈ ਮਾਲਕਾ। ਭਵਨਾਂ ਦੀ ਸੋਝੀ ਪੈ ਜਾਂਦੀ ਆ, ਤਿੰਨਾਂ ਭਵਨਾਂ ਦੀ ਸੋਝੀ ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਆ, ਕਿਉਂਕਿ ਕਿਰਪਾ ਗੁਰੂ ਕੇ ਦਰ ਤੋਂ ਆਉਣੀ ਆ, ਸਤਸੰਗਤ ਵਿੱਚੋਂ ਆਉਣੀ ਆ। ਇਹ ਮਹਿਮਾ ਕਹਿੰਦੇ ਸੰਗਤ ਦੀ ਹੋਈ ਆ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਨਾ ਧਿਆਨ ਦੇ ਨਾਲ ਸੁਣ। ਕਹਿੰਦੇ ਮਹਿਮਾ ਜਿਹੜੀ ਵਡਿਆਈ, ਇਹ ਸਾਧੂਆਂ ਦੀ ਸੰਗਤ ਦੀ ਮਹਿਮਾ। ਪਾਉਂਦੇ ਆ ਸੇਵਾ ਦੇ ਕਾਰਜ ਅਨੇਕਾਂ ਹੀ ਉਹ ਸੰਗਤਾਂ ਦੇ ਕੋਲੋਂ ਕਰਵਾਉਂਦੇ ਆ। ਉਹਦੇ ਨਾਲ ਸੰਗਤਾਂ ਜਦੋਂ ਸੇਵਾ ਦੇ ਵਿੱਚ ਹਿੱਸਾ ਪਾਉਂਦੀਆਂ, ਤਨ ਮਨ ਧਨ ਕਰਕੇ ਤਨ ਨਾਲ ਸੇਵਾ ਕਰਦੇ ਆ, ਤਨ ਪਵਿੱਤਰ ਹੋ ਜਾਂਦਾ। ਮਨ ਦੀ ਪਵਿੱਤਰਤਾ ਬਾਣੀ ਨੂੰ ਸੁਣ ਕੇ ਹੋ ਜਾਂਦੀ ਆ। ਧਨ ਸਫਲਾ ਹੋ ਜਾਂਦਾ ਜਦੋਂ ਸੇਵਾ ਦੇ ਕਾਰਜਾਂ ਵਿੱਚ ਲੱਗ ਜਾਂਦਾ ਆ। ਵਿਆਹਾਂ ਦੇ ਕਾਰਜ ਹੋਏ 23 ਮਾਰਚ ਨੂੰ, ਬੜੀ ਸਤਿਗੁਰੂ ਦੀ ਰਹਿਮਤ, ਇੰਨਾ ਉਤਸ਼ਾਹ ਸੰਗਤਾਂ ਦੇ ਵਿੱਚ। ਪਲਾੜਾ ਸਾਹਿਬ ਵਿਆਹਾਂ ਦੇ ਕਾਰਜ ਆਪ ਸਾਰੀਆਂ ਸੰਗਤਾਂ ਹਾਜ਼ਰ ਸੀ ਉੱਥੇ। ਗੁਰੂ ਕੀ ਮਹਿਮਾ ਉਹਨਾਂ ਦੇ ਰਸਨਾ ਤੋਂ ਸਰਵਣ ਕਰਦੇ ਆ, ਫਿਰ ਮਨਾਂ ਦੇ ਵਿੱਚ ਪਿਆਰ ਪੈਦਾ ਹੋ ਜਾਂਦਾ। ਬਸ ਇਹੋ ਹੀ ਪਿਆਰ ਆ, ਫਿਰ ਇਹੋ ਹੀ ਪ੍ਰੇਰ ਦਿੰਦਾ ਸੇਵਾ ਵੱਲ।
ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਉਹ ਮਹਿਮਾ ਬਸ ਵੇਖ ਕੇ ਹੀ ਆਪਾਂ ਆਨੰਦ ਮਾਣੀ ਗਏ ਆ, ਸਾਰਿਆਂ ਨੂੰ ਆਨੰਦ ਬਣਿਆ, ਸਾਰੇ ਹੀ ਆਨੰਦ ਵਿੱਚ ਸੀ। ਜਿਨ੍ਹਾਂ ਦੇ ਕਾਰਜ ਹੋਏ ਉਹ ਤਾਂ ਆਨੰਦ ਵਿੱਚ ਹੋਣੇ ਹੀ ਆ। ਸੰਗਤਾਂ ਸੇਵਾ ਕਰਕੇ ਆਨੰਦ ਮਾਣਦੀਆਂ ਰਹੀਆਂ। ਪੰਜੇ ਦਿਨ ਸਮਾਗਮ, ਮਹਾਂਪੁਰਖਾਂ ਦੀਆਂ ਹਾਜ਼ਰੀਆਂ, ਚੜ੍ਹਦੀ ਕਲਾ ਹੋਈ ਸਮਾਗਮ ਦੀ। ਸਤਿਗੁਰੂ ਕਿਰਪਾ ਰੱਖਣ ਇਸੇ ਤਰ੍ਹਾਂ ਹੀ। ਕਾਰਜਾਂ ਚੋਂ ਬਹੁਤੀਆਂ ਸੰਗਤਾਂ ਗੁਰੂ ਨਾਲ ਜੁੜਦੀਆਂ ਨੇ, ਬਹੁਤਿਆਂ ਦਾ ਸੰਬੰਧ ਬਣਦਾ ਗੁਰੂ ਦੇ ਨਾਲ। ਨਗਰ ਕੀਰਤਨਾਂ ਵਿੱਚ ਜਦੋਂ ਜੁੜਦੇ ਆ, ਉਦੋਂ ਵੀ ਇੱਕ ਦੂਜੇ ਵੱਲ ਉਤਸ਼ਾਹ ਪੈਦਾ ਹੋ ਜਾਂਦਾ ਵੇਖ ਕੇ। ਜਦੋਂ ਸੇਵਾ ਕਰਦੇ ਆ, ਇਦਾਂ ਹੋਰ ਸੇਵਾ ਵਾਲੇ ਜੁੜ ਜਾਂਦੇ ਨੇ ਵੇਖ ਵੇਖ ਸੰਗਤਾਂ ਨੂੰ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਮਹਾਰਾਜ ਕਹਿੰਦੇ ਮਨਾ ਸੰਗਤਾਂ ਦੀ ਸੇਵਾ ਕਰਕੇ ਮਨ ਇਸੇ ਫਲ ਮਿਲਦੇ ਆ। ਸੇਵਾ ਚਿੱਤ ਲਾ ਕੇ ਕਰ ਲੈ ਮਨਾ,
ਸਫਲ ਗੁਰਾਂ ਦੀ ਸੇਵਾ ਚਿੱਤ ਲਾ ਕੇ ਕਰ ਲੈ ਮਨਾ। ਉਹ ਸੱਚੀ ਸਫਲ ਗੁਰਾਂ ਦੀ ਸੇਵਾ ਚਿੱਤ ਲਾ ਕੇ ਕਰ ਲੈ ਮਨਾ।
ਤੇਰੇ ਜੋਗਾ ਹੋਇਆ, ਤੇਰੇ ਜੋਗਾ ਹੋਇਆ,
ਜੋਗਾ ਹੋਇਆ, ਸਾਹਿਬ ਤੇਰੇ ਜੋਗਾ ਹੋਇਆ। ਤੇਰੇ ਜੋਗਾ ਹੋਇਆ।
ਜਿਹੜੇ ਗੁਰੂ ਜੋਗੇ ਹੋ ਗਏ ਨਾ, ਗੁਰੂ ਉਹਨਾਂ ਜੋਗਾ ਬਣ ਗਿਆ। ਉਹੀ ਬਚਨ ਫਿਰ ਨਿਭਾਇਆ ਬਾਜਾਂ ਵਾਲੇ ਨੇ। ਜਿੱਥੇ ਡੋਲਣ ਲੱਗਿਆ ਨਾ ਮਨ, ਉਹ ਵੇਸਵਾ ਦੇ ਚਵਾਰੇ ਲੱਗਿਆ ਚੜਨ, ਜਦੋਂ ਅਨੰਦਪੁਰ ਨੂੰ ਆਉਂਦਾ ਲਾਵਾਂ ਛੱਡ ਕੇ, ਫਿਰ ਬਾਜਾਂ ਵਾਲੇ ਸਤਿਗੁਰੂ ਆਪ ਪਹਿਰੇਦਾਰ ਬਣ ਕੇ ਖਲੋ ਗਏ ਆਪਣਿਆਂ ਦੀ ਲਾਜ ਰੱਖਣ ਵਾਸਤੇ। ਜਿਹੜੇ ਗੁਰੂ ਦੇ ਬਣ ਗਏ ਨਾ, ਗੁਰੂ ਉਹਨਾਂ ਦਾ ਬਣ ਗਿਆ। ਕਰਕੇ ਤੈਨੂੰ ਲੁਕਣਾ ਨਹੀਂ ਪਵੇਗਾ, ਜਿੰਨਾ ਮਰਜ਼ੀ ਲੁਕ ਲਈ, ਉਹਨੇ ਆਪੇ ਹੀ ਪ੍ਰਗਟ ਕਰ ਦੇਣਾ। ਇਹ ਲੁੱਟ ਇਹੋ ਜਿਹੀ ਆ। ਉਹ ਦਿੱਤਾ ਹੋਇਆ ਉਪਦੇਸ਼, ਕਹਿੰਦਾ ਮਹਾਰਾਜ ਕੀ ਕਰਾਂ ਫਿਰ ਜੀਵਨ ਸਫਲ ਹੋਵੇ? ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ ਜਾ। ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ ਆਇਆ, ਸੇਵਾ ਕੀਤੀ ਬਾਬੇ ਬਿਧੀ ਚੰਦ ਨੇ। ਛੇਵੇਂ ਪਾਤਸ਼ਾਹ ਦਾ ਸਮਾਂ ਆਇਆ, ਸੇਵਾ ਕਰਦੇ ਰਹੇ, ਐਸੀਆਂ ਰਹਿਮਤਾਂ ਮਿਲੀਆਂ ਗੁਰੂ ਕੇ ਦਰਬਾਰ ਚੋਂ ਸੇਵਾ ਕਰਦਿਆਂ, ਬਾਣੀ ਪੜ੍ਹਦਿਆਂ। ਜਦੋਂ ਮਨ ਕਰਕੇ ਗੁਰੂ ਨਾਲ ਜੁੜ ਗਏ ਨਾ, ਪੰਜ ਜਥੇ ਬਣਾਏ ਛੇਵੇਂ ਪਾਤਸ਼ਾਹ ਨੇ। ਪੰਜਾਂ ਜਥਿਆਂ ਦੇ ਇੱਕ ਜਥੇ ਦੇ ਮੋਢੀ ਲਾ ਦਿੱਤੇ। ਕਿਸੇ ਰਾਜਗੀਰੀ ਜਾਂ ਘਰ ਪਾਉਣ ਵਾਲੇ ਮਿਸਤਰੀ ਨਾਲ 10-20 ਦਿਨ ਲਾ ਦਈਏ, ਉਹ ਵੀ ਪਤਾ ਲੱਗ ਜਾਂਦਾ ਵੀ ਕੰਧ ਕਿਵੇਂ ਗੁਣੀਏ ਵਿੱਚ ਜਾਂਦੀ ਆ, ਦੇਖ ਵੇਖ ਕੇ ਸਿੱਖ ਜਾਂਦਾ ਨਾ ਬੰਦਾ। ਏਦਾਂ ਹੀ ਜਦੋਂ ਗੁਰੂ ਕੇ ਦਰ ਤੇ ਆਉਂਦੇ ਆ, ਸਤਿਗੁਰੂ ਤਾਂ ਗੁਣਾਂ ਦਾ ਦਾਤਾ ਹੈ। ਇੱਥੇ ਤਾਂ ਗੁਣਾਂ ਦੇ ਭੰਡਾਰੇ ਨੇ, ਦਰਿਆ ਵਗਦੇ ਨੇ ਗੁਣਾਂ ਦੇ। ਇਹ ਦਾਤੇ ਦੇ ਗੁਣ ਤਾਂ ਗਿਣੇ ਨਹੀਂ ਜਾਂਦੇ, ਇਹਨਾਂ ਨੂੰ ਕੋਈ ਨਹੀਂ ਗਿਣ ਸਕਦਾ ਕਿੰਨੇ ਗੁਣ ਨੇ ਸਤਿਗੁਰੂ ਦੇ ਵਿੱਚ। ਅਗਮ ਗੋਚਰਾ ਸਤਿਗੁਰੂ, ਸਤਿਗੁਰੂ ਦੀ ਮਹਿਮਾ। ਤੇਰੇ ਤੇ ਆਇਆ ਖਾਲੀ ਮੋੜੀਨਾ,
ਦਰ ਤੇਰੇ ਤੇ ਆਇਆ ਖਾਲੀ ਮੋੜੀਨਾ।
ਹਰ ਬਿਨ ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ। ਹਰ ਬਿਨ ਜੀਉ ਜੀ ਜਲ ਬਲ ਜਾਓ, ਜਲ ਬਲ ਜਾਓ।
ਜੀਓ ਜੀ ਜਲ ਬਲ ਜਾਓ, ਜਲ ਬਲ ਜਾਓ। ਹਰ ਜੀਓ ਜੀ ਜਲ ਬਲ ਜਾਓ, ਜਲ ਬਲ ਜਾਓ।
ਜੀਓ ਜੀ ਜਲ ਬਲ ਜਾਓ, ਜਲ ਬਲ ਜਾਓ।